ਤੋਰ ਦੇ ਭਾਵੇਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਬਾਈ ਜਗਜੀਤ ਦੇ ਘਰੇ ਵੀਡੀਓ ਬਣਾ ਰਹੇ ਆ, ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ। ਇਸ ਏਰੀਏ 'ਚ ਮੁੱਲ ਰੇਟ ਸਾਰਿਆਂ ਨਾਲੋਂ ਬਾਈ ਜਗਜੀਤ ਦੇ ਜਾਇਜ਼ ਹੁੰਦੇ ਆ। ਡੇਲੀ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਚਾਰ ਪਸ਼ੂ ਆ, ਇਨਫੋਰਮੇਸ਼ਨ ਲੈ ਦਿੰਦਾ। ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਦਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕਿੰਨਵਾਂ ਸੂਆ?
ਸੂਆ ਦੂਜਾ, ਦੂਜਾ ਸੂਆ, ਦੋ ਵਜੇ ਸੂਈ ਆ।
ਹੂੰ
ਠੀਕ ਆ, ਮਗਰ ਵੱਛਾ ਇਹਦੇ, ਜੇਰ ਪੈਣੀ ਬਾਕੀ ਆ, ਜੇਰ ਤੁਰੀ ਵੀ ਆ, ਪੈ ਜੂਗੀ। ਵੀਡੀਓ ਬਣਾ ਕੇ ਰੱਖ ਲਾਂਗੇ, ਜਿਹਨੇ ਲੈਣੀ ਆਪਾਂ ਵਿਖਾ ਦਾਂਗੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪੈ ਜੂਗੀ ਪੰਦਰਾਂ ਸੋਲਾਂ ਕਿਲੋ।
ਜਾਇਜ਼ ਜਿਹਾ ਮੁੱਲ, ਛੋਟਾ ਜਿਹਾ ਭਾ।
ਮੈਂ ਕਿਹਾ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ ਯਾਰ, ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੇ। ਦੂਜੇ ਸੂਏ ਸੂਈ ਆ, ਦੋ ਵਜੇ ਬਾਈ ਕਹਿੰਦਾ ਸੂਈ ਆ, ਜੇਰ ਪੈਣੀ ਅਜੇ ਬਾਕੀ ਆ, ਲੜ ਤੁਰਿਆ ਹੋਇਆ, ਹੋਰ ਘੰਟੇ ਖੰਡ ਤੇ ਬਾਈ ਕਹਿੰਦਾ ਜੇਰ ਪੈ ਜੂ। ਜੇਰ ਦੀ ਬਾਈ ਕਹਿੰਦਾ ਵੀਡੀਓ ਬਣਾ ਕੇ ਰੱਖ ਲੂੰਗਾ, ਜਿਹਦੇ ਪਸੰਦ ਆਊਗੀ ਅਗਲੇ ਨੂੰ ਵੀਰ ਕਹਿੰਦਾ WhatsApp ਤੇ ਵੀਡੀਓ ਸੈਂਡ ਕਰ ਦੂੰ, ਜਾਂ ਵੀਰ ਵੀਰ ਦੇ ਘਰੇ ਆ ਕੇ ਵੀਰ ਦੇ ਫੋਨ 'ਚ ਵੇਖ ਲੇ। ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਬਦਾਮੀ ਰੰਗ ਦੀ ਜਰਸੀ ਆ, ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ। ਦੁੱਧ ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਪਿਆਜੂ। ਮੁੱਲ ਇਹਦਾ ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ। ਦੂਜਾ ਸੂਆ, ਤਾਜੀ ਸੂਈ ਜਰਸੀ, ਬਦਾਮੀ ਰੰਗ ਦੀ।
ਬੱਚੇ ਦਾ ਬੜਾ ਕਰਦੀ ਆ।
ਠੀਕ ਹੈ ਜੀ ਦੋਸਤੋ, ਤਾਜੀ ਸੂਈ ਹੈ, ਫਿਰ ਤਾਜ਼ਾ ਸੂਆ ਪਸ਼ੂ ਦਾ ਬੱਚੇ ਦਾ ਮੋਹ ਕਰਦਾ ਹੀ। ਇੱਕ ਬੱਚਾ ਹਜੇ ਉੱਠਦਾ ਬਹਿੰਦਾ ਜਾਂ ਪ੍ਰੋਪਰ ਖੜਨ ਨਹੀਂ ਲੱਗਿਆ, ਕਿਉਂਕਿ ਸਮਾਂ ਥੋੜਾ ਹੋਇਆ ਸੂਈ ਨੂੰ, ਉਹ ਫਿਰ ਡਿੱਗ ਪਿਆ ਸੀ ਤਾਂ ਰਾਮ ਦੀ ਬੱਚੇ ਲਈ ਨੂੰ ਭੱਜਿਆ ਹੀ। ਥਣ ਬਹੁਤ ਸੋਹਣੇ ਗੁਲਾਬੀ, ਹੱਥ ਦੀ ਥਣ, ਹੱਥ ਦੀ ਚੁਆਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਪੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂ, ਬੇਫਿਕਰ ਹੋ ਕੇ ਆ ਜਾਓ। ਦੋ ਨੰਬਰ ਤੇ ਆ ਜਾਈਏ ਘੋਲੀਆ ਸਾਹਿਬ।
ਦੋ ਨੰਬਰ ਦਾ ਦੂਜੇ ਸੂਏ ਸੂਣਾ, ਜਿਨ੍ਹਾਂ ਤੋਂ ਲਈ ਆ ਦੁੱਧ, ਉਹ ਕਹਿੰਦੇ ਪਲੂਣ ਦਾ ਤੇਰਾਂ ਕਿਲੋ ਚੋਇਆ।
ਠੀਕ ਹੈ, ਠੀਕ ਹੈ।
ਤੇ ਬਾਕੀ ਬਈ ਆਪਦਾ ਜਿਹਨੇ ਪੱਠੇ ਪਾਉਣੇ, ਦਾਣਾ ਪਾਉਣਾ, ਅਗਲਾ ਉਸ ਹਿਸਾਬ ਨਾਲ ਲੈ ਲਵੇ। ਠੀਕ ਆ, ਤੇ ਦੇ ਦਾਂਗੇ ਆਪਾਂ ਜਮਾਂ ਜਾਇਜ਼ ਪੈਂਤੀ ਹਜ਼ਾਰ ਦੀ।
ਹੂੰ ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਦੁੱਧ ਕਿੰਨਾ ਦੱਸਦੇ ਆ?
ਤੇਰਾਂ ਕਿਲੋ ਚੋਇਆ ਪਲੂਣ ਦਾ,
ਤੇਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ। ਦਿਨ ਕਿੰਨੇ ਲੈ ਜੂ?
ਇੱਕ ਹਫ਼ਤੇ ਦੀ ਕੱਚੀ ਆ।
ਹਫਤੇ ਦੀ ਕੱਚੀ ਆ। ਪੈਂਤੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ।
ਬਿਲਕੁਲ ਛੋਟੇ ਛੋਟੇ ਭਾ, ਤੇਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਦੂਜੇ ਸੂਏ ਹੁਣ ਇਹ ਕਰਮਾਂ ਵਾਲੀ ਸੂਣ ਨੂੰ ਤਿਆਰ ਹੈ। ਪਾਣੀ ਬਾਅਦ ਚ ਪਈ ਜੱਗੇ, ਤੋਰ ਇਧਰ ਨੂੰ। ਥਣ ਭਾਂਡੇ ਦੀ ਸਾਫ ਸੁਥਰੀ ਹੈ ਦੋਸਤੋ। ਮੈਂ ਤਾਂ ਕਹਦਾ ਕੋਈ ਭੈਣ ਭਰਾ ਗੁੱਸਾ ਵੀ ਨਾ ਮੰਨੇ, ਕਿਉਂਕਿ ਪਾਣੀ ਪੀਣ ਲੱਗ ਜਾਂਦੀ, ਇਹਨੇ ਦੋ ਮਿੰਟ ਲਾਉਣੇ ਸੀਗੇ, ਫਿਰ ਵੀਡੀਓ ਲੰਮੀ ਹੋ ਜਾਂਦੀ ਹੈ। ਫਿਰ ਸਾਰੇ ਭੈਣ ਭਰਾ ਕਹਿੰਦੇ ਬਾਈ ਯਾਰ ਵੀਡੀਓ ਬਾਹਲੀ ਵੱਡੀ ਬਣਾ ਦਿੰਦੇ ਆ ਤੁਸੀਂ, ਇੰਨੀ ਵੇਖੀ ਤਾਂ ਜਾਂਦੀ ਨਹੀਂ, ਸਾਨੂੰ ਵੀ ਅੱਗੇ ਸਕਿਪ ਕਰਨੀ ਪੈਂਦੀ ਆ, ਗਾਂਹ ਕਰ ਕਰ ਵੇਖਣੀ ਪੈਂਦੀ ਹੈ, ਤਾਂ ਕਰਕੇ ਫਿਰ ਆਪਾਂ ਵੀਡੀਓ ਉਨੀ ਬਣਾਵਾਂਗੇ। ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਹਫਤੇ ਦੇ ਅੰਦਰ ਬਾਹਰ ਬਾਈ ਦਸ ਦਸ ਸੂਪ ਹੋਊਗੀ।
ਆ ਵੀ ਨਾ ਲੇਵਾ ਪੂਰਾ ਬਾਨਾ ਲੈ।
ਹਾਂ, ਆਹ ਸਾਰੀ ਵਾਲ ਟੈਲ ਕੱਢ ਕੇ ਸੂਣਾ, ਛੋਟਾ ਜਿਹਾ ਪਾ, ਪੈਂਤੀ ਹਜ਼ਾਰ, ਉਹਦੇ ਚੋਂ ਮਾਨ ਤਾਨ ਹੋ ਜੂ।
ਬਾਕੀ ਸੀਲ ਸੌ ਪੂਰੀ ਹੈ ਲੈ।
ਜੱਗੇ ਘੋਲੀਏ ਦੇ ਘਰੇ ਚਾਰ ਵਹਿੜਾਂ ਖੜੀਆਂ। ਤਿੰਨ ਨੰਬਰ ਤੇ ਆ ਜਾ ਘੋਲੀਆ, ਮਾਰ ਦੇ, ਗੱਲ ਕਿਹੜੀ ਕਰਦਾ ਤੂੰ।
ਆ ਇਹਦਾ ਧਾਰਾ ਮਾਰ ਕੇ ਦਿਖਾ ਦੇ।
ਲਓ ਜੀ ਜੱਗਾ, ਆਪਾਂ ਨਾਰਾਜ਼ ਨਹੀਂ ਕਰਨਾ, ਚਵਾਈ ਵੇਖ ਲਓ, ਮਗਰੋਂ ਗੁੱਸੇ ਹੋ ਜੇ ਕਿਤੇ ਧਾਰਾ ਮਾਰ ਕੇ ਨਹੀਂ ਵਿਖਾਈਆਂ।
ਉਹਨੇ ਕਈ ਵੀਰ ਭਰਾ ਕਹਿੰਦੇ ਨੇ ਬਾਈ ਤੂੰ ਅੱਗੇ ਤਾਂ ਬਹਿ ਕੇ ਵਿਖਾਉਣਾ ਹੁੰਦਾ ਵੀ ਹੁਣ ਤੂੰ ਬਹਿੰਦਾ ਨੀ ਗਾ, ਪਹੂ ਗਰਮ ਤਾਂ ਨਹੀਂ।
ਹੂੰ ਤੂੰ ਕਹ ਬਈ ਹੁਣ ਮੈਂ ਮੋਟਾ ਹੋ ਗਿਆ, ਮੇਰੇ ਤੋਂ ਬੈਠਾ ਨਹੀਂ ਜਾਂਦਾ। ਆ ਤੁਸੀਂ ਵੇਖ ਲਓ, ਔਖਾ ਜਿਹਾ ਹੋ ਕੇ ਬੈਠਾ।
ਨਹੀਂ ਬੈਠਿਆ ਤਾਂ ਜਾਂਦਾ। ਨਹੀਂ ਨਹੀਂ ਲੈ ਮੈਂ ਤਾਂ ਕਹਾਂ ਆ ਬਹਿ ਗਿਆ, ਸਹੀ ਉਹਦੇ ਬਹਿ ਗਿਆ ਲੈ।
ਹਾਂ, ਅੱਗੇ ਪਤਲਾ ਸੀਗਾ, ਬਹਿ ਜਾਂਦਾ ਸੀ, ਹੁਣ ਆਪਦੇ ਪਾਲੇ ਮਾਰਾ ਨਹੀਂ ਬਹਿੰਦਾ, ਕਿਉਂਕਿ ਬਹਿਣ ਲੱਗਾ ਔਖਾ ਹੁੰਦਾ, ਪੱਬਾਂ ਭਾਰ ਜੇ ਨੂੰ ਬਹਿਣਾ ਪੈਂਦਾ।
ਲੈ
ਤਿੰਨ ਨੰਬਰ ਤੇ ਆ ਜਾ।
ਇਹ ਦੂਜੇ ਸੂਏ ਸੂਈ ਆ, ਦੁੱਧ ਜਿਹੜਾ ਚੋ ਲੈਣਾ ਬਾਈ ਅੱਠ ਕਿਲੋ ਆ।
ਹੂੰ ਠੀਕ ਹੈ।
ਜਿਵੇਂ ਆਪਾਂ ਗਰੀਬ ਘਰੋਂ ਵਹਿੜ ਲਈ ਆ, ਚੰਗੀ ਸੇਵਾ ਕਰੂਗਾ ਦਸ ਕਿਲੋ ਦੁੱਧ ਅਗਲਾ ਚੋ ਲੂਗਾ।
ਹੂੰ ਠੀਕ ਹੈ।
ਅੱਠ ਕਿਲੋ ਹਿਸਾਬ ਨਾਲ ਆਪਾਂ ਬਾਈ ਹਜ਼ਾਰ ਦੀ ਵਹਿੜ ਦੇ ਦਾਂਗੇ।
ਬਾਈ ਦੀ ਕੱਢੀਏ ਬਾਹਰ ਨੂੰ।
ਬਾਈ ਹਜ਼ਾਰ।
ਦੋਸਤੋ, ਅੱਠ ਕਿਲੋ ਦੇ ਹਿਸਾਬ ਨਾਲ ਬਾਈ ਹਜ਼ਾਰ ਦੀ ਵਹਿੜ ਦੇ ਦੇਣੀ। ਇੱਕ ਤੁਹਾਨੂੰ ਛੋਟੀ ਜਿਹੀ ਸਲਾਹ ਦਿੰਨਾ, ਕਈ ਭੈਣ ਭਰਾ ਮੈਨੂੰ ਫੋਨ ਲਾਉਂਦੇ ਹੁੰਦੇ, ਬਾਈ ਯਾਰ ਆਪਾਂ ਅਫਸਰ ਵਹਿੜ ਲੈਣੀ ਹੈ ਜਰਸੀ ਛੋਟੀ ਵੱਛੀ, ਕੋਈ ਵੀਹਾਂ ਬਾਈਆਂ ਮਹੀਨਿਆਂ ਦੀ ਹੋਈ ਤਾਂ ਦੱਸਿਓ, ਆਪਾਂ ਛੋਟੀ ਵੱਛੀ ਲੈਣੀ ਆ। ਅਫਸਰ ਵਹਿੜ ਲੈਣ ਨਾਲੋਂ ਆਹ ਵਹਿੜ ਲਈ ਚੰਗੀ ਆ। ਅਫਸਰ ਵਹਿੜ ਜਿਹੜੀ ਤੁਸੀਂ ਲਓਗੇ ਵੀਹਾਂ ਬਾਈਆਂ ਮਹੀਨਿਆਂ ਦੀ ਵੀਹ ਬਾਈ ਹਜ਼ਾਰ ਦੀ ਮਿਲਣੀ ਆ। ਉਹ ਪਤਾ ਨਹੀਂ ਖਣੀ ਕਰਮ ਵਾਲੀ ਨੇ ਆਉਂਦੀ ਨੇ ਗੱਭਣ ਹੋ ਜਾਣਾ, ਹੋ ਸਕਦਾ ਪੰਜ ਛੇ ਮਹੀਨੇ ਪੱਠੇ ਵੀ ਪਾਉਣੇ ਪੈ ਜਾਣ, ਨਾ ਛੇਤੀ ਗੱਭਣ ਹੋਵੇ, ਪਰ ਉਹਦੇ ਨਾਲੋਂ ਲਈ ਇਹ ਚੰਗੀ ਆ, ਕਿਉਂਕਿ ਸੀਵਨ ਇਹਨੇ ਵੀ ਲੈ ਜਾਣਾ, ਨਾਲੇ ਤੁਹਾਨੂੰ ਅੱਠ ਕਿਲੋ ਦੁੱਧ ਪਿਆਊਗੀ ਸਿਆਲੋ ਸਿਆਲ, ਤੇ ਉਹਦੇ ਨੂੰ ਕਰਮ ਵਾਲੀ ਨੇ ਗੱਭਣ ਹੋ ਜਾਣਾ, ਗਾਂਹ ਵਾਲੇ ਸੂਨ ਸੂਏ ਨੂੰ ਸੂਣ ਨੂੰ ਤਿਆਰ ਹੋ ਜੂਗੀ, ਨਾਲੇ ਸਿਆਲੋ ਸਿਆਲ ਤੁਹਾਨੂੰ ਦੁੱਧ ਪਿਆਊਗੀ। ਅਵਸਰ ਵਹਿੜ ਲੈਣ ਨਾਲੋਂ ਆਹ ਵੱਛੀ ਲਈ ਚੰਗੀ ਆ। ਨਵਾਂ ਹਾਣ, ਦੂਜਾ ਸੂਆ, ਅੱਠ ਕਿਲੋ ਦੁੱਧ ਹੈ, ਗੱਭਣ ਹੋ ਗਈ, ਦੁੱਗਣੇ ਤਿੱਗਣੇ ਪੈਸਿਆਂ ਦੀ ਆ। ਥਣ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਨਹੀਂ, ਗੁਲਾਬੀ ਥਣ ਹੈ।
ਨਾ ਨਾ ਤਾਂ ਬਾਈ ਇਹਦਾ ਕੋਈ ਥਣ ਵੱਧ ਘੱਟ ਆ, ਚਵਾਈ ਦੀ ਪੂਰੀ ਪੋਲੀ ਆ, ਪਸਮਾ ਪੂਰਾ ਵਧ ਗਿਆ।
ਹੂੰ ਹਾਂ ਹੂੰ
ਭਣਾ ਕੋਈ ਬੰਦਾ ਆਨਲਾਈਨ ਮੰਗਾ ਲੇ ਤਾਂ ਵੀ ਕੋਈ ਚੱਕਰ ਨਹੀਂਗਾ।
ਠੀਕ ਹੈ।
ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਪੈਸੇ ਖਾਤੇ 'ਚ ਬਾਅਦ ਚੋਂ ਪਾ ਦੇ।
ਅੱਛਾ, ਇੰਨੀ ਆਫਰ?
ਇੰਨੀ ਵੀ ਤਸੱਲੀ ਆਪਾਂ ਆਫਰ, ਇੰਨੀ ਆਫਰ ਕਿਸੇ ਨੇ ਦੇਣੀ ਨਹੀਂ।
ਹਾਂ, ਇਹ ਦਿੰਦਾ ਨਹੀਂ ਕੋਈ।
ਨਾ ਨਾ ਅਗਲੇ ਨੇ ਕਹਿਣਾ ਬਾਈ ਯਾਰ ਬਈ ਆਵਾਂਗੇ ਜਾਵਾਂਗੇ ਐਂ ਕਰਾਂਗੇ, ਜਾਵਾਂ ਭਾਅ ਵੀ ਛੋਟਾ ਬੱਚਿਆਂ ਵਾਲਾ, ਆਪਾਂ ਦੋ ਟਾਈਮ ਚੋ ਕੇ ਦੇਵਾਂਗੇ।
ਹਾਂ ਦੋਸਤੋ, ਇਹ ਗੱਲ ਸਹੀ ਆ, ਦੋ ਟਾਈਮ ਤਿੰਨ ਟਾਈਮ ਅਗਲਾ ਚੋਣ ਨੂੰ ਕੋਈ ਨਹੀਂ ਕਹਿੰਦਾ। ਪਹਿਲੀ ਗੱਲ ਤਾਂ ਛੇਤੀ ਅਗਲਾ ਆਪਦੇ ਘਰੇ ਨਹੀਂ ਚਵਾਉਂਦਾ, ਬਾਈ ਨੇ ਤਾਂ ਖੁੱਲੀ ਛੋਟ ਦੇਤੀ ਹੈ ਕਿ ਅਗਲਾ ਵਹਿੜ ਲੈ ਜੇ ਆਪਦੇ ਘਰੇ ਦੋ ਟਾਈਮ ਤਿੰਨ ਟਾਈਮ ਚੋਲੇ, ਜਦੋਂ ਅਗਲੇ ਨੂੰ ਤਸੱਲੀ ਹੋ ਗਈ ਦੁੱਧ ਅੱਠ ਕਿਲੋ ਹੈਗਾ, ਉਦੋਂ ਅਗਲਾ ਪੈਸੇ ਪਾ ਦੇ। ਇੰਨੀ ਤਸੱਲੀ ਕੋਈ ਨਹੀਂ ਦਿੰਦਾ, ਇੰਨੀ ਤਸੱਲੀ ਉਹੀ ਭੈਣ ਭਰਾ ਦਿੰਦਾ ਜਿਹੜਾ ਇਮਾਨਦਾਰ ਹੁੰਦਾ, ਜਿਹਦੇ ਪਸ਼ੂ 'ਚ ਕੋਈ ਖੋਟ ਨਹੀਂ ਹੁੰਦੀ, ਉਹਨਾਂ ਦੁੱਧ ਹੁੰਦਾ ਕਿ ਹੈਗਾ ਚੋ ਲਿਓ।
ਪਰ ਬਾਈ ਪਰ ਇਹ ਬਾਈ ਹਜ਼ਾਰ ਚ ਬਾਈ ਸੌ ਛੋੜੀ ਹੋਣੀ ਆ। ਕੋਈ ਵੀਰ ਭਰਾ ਬਾਹਲਾ ਘੱਟ ਨਾ ਕਵੇ ਮੰਗਣ ਨੂੰ, ਪੱਚੀ ਛੱਬੀ ਮੰਗ ਲਾ ਤੇ ਮੁੜ ਕੇ ਬਾਈ ਤੇਈ ਦੀ ਫੜਾ ਦੇਂਗੇ, ਉਹਦਾ ਫਾਇਦਾ ਨਹੀਂ ਹੈ ਨਾ।
ਠੀਕ ਹੈ,
ਆਪਾਂ ਜਾਇਜ਼ ਕਮਾਈ ਨਾਲ ਆਪਾਂ ਪਸ਼ੂ ਵੇਚਦੇ ਹਾਂ।
ਦੱਸ ਤੇ ਆ ਜਾ।
ਲਾਸਟ ਬਾਈ ਜਿਹੜੇ ਦੂਜੇ ਸੂਏ ਸੂਣਾ, ਇਹ ਦਸਾਂ ਬਾਰਾਂ ਦਿਨਾਂ ਦੀ ਕੱਚੀ ਹੈ।
ਹੂੰ
ਜਿਹਤੋਂ ਲਈ ਆ ਦੁੱਧ ਉਹ ਕਹਿੰਦੇ ਗਿਆਰਾਂ ਬਾਰਾਂ ਕਿਲੋ ਚੋਇਆ।
ਮੁੱਲ
ਇਹ ਬੱਤੀ ਹਜ਼ਾਰ ਹੀ ਦੇ ਦਾਂਗੇ। ਮੁੱਲ ਕਿਹੜੇ ਹੁੰਦੇ ਆ ਆਪਣੇ? ਨਿੱਕੇ ਨਿੱਕੇ ਮੁੱਲ ਹੁੰਦੇ ਆ, ਹੰਡਰਾ ਵੱਛੀਆਂ ਵਾਲੇ ਮੁੱਲ।
ਛੋਟੇ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਦਸਾਂ ਦਿਨਾਂ ਦੀ ਕੱਚੀ ਆ, ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਹੁਣ ਇਹਨੇ ਸੂਣਾ, ਬੱਤੀ ਹਜ਼ਾਰ ਚੋਂ ਛੋੜ ਬਾਈ ਕਰ ਦੂਗਾ। ਦੂਜਾ ਸੂਆ, ਬਦਾਮੀ ਰੰਗ ਦੀ ਜਰਸੀ। ਚਾਰ ਵਹਿੜਾਂ ਬਾਈ ਦੀਆਂ ਸੇਲ ਹੈ, ਦੋ ਸੂਈਆਂ ਸਵਾਈਆਂ, ਦੋ ਗੱਭਣਾਂ, ਮੁੱਲ ਚਾਰਾਂ ਦੀ ਬਿਲਕੁਲ ਜਾਇਜ਼, ਛੋਟੇ ਛੋਟੇ ਭਾਅ ਆ। ਬੱਤੀ ਹਜ਼ਾਰ ਦੀ ਦੇ ਦੇਣੀ ਆ। ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ ਆ,
ਬੂਥੀ ਬੂਥੀ ਵੇਖ ਕਿੰਨੀ ਸੋਹਣੀ ਬੂਥੀ ਵੇਖ।
ਬਿਲਕੁਲ ਸਸਤੇ ਮੁੱਲ ਦੀਆਂ ਚਾਰ ਵਹਿੜਾਂ। ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਆ, ਅੱਠ ਦਸ ਦਿਨ ਵਧੀਆ ਸੇਵਾ ਹੋ ਜਾਂਦੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ, ਸਾਰੀ ਵਾਲ ਢਿੱਲ ਕੱਢ ਕੇ ਸੂ। ਅੱਜ ਦੀ ਵੀਡੀਓ ਦੇ ਵਿੱਚ ਜਗਜੀਤ ਘੋਲੀਏ ਦੀਆਂ ਚਾਰ ਵਹਿੜਾਂ ਬਿਲਕੁਲ ਜਾਇਜ਼ ਕੀਮਤ ਦੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਆ ਤਾਜੀ ਸੂਈ ਵਹਿੜ ਪੰਤਾਲੀ ਹਜ਼ਾਰ ਦੀ, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।